CIA ਸਟਾਫ ਫਗਵਾੜਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ ਤੇ ਉਸ ਦੇ ਕਬਜ਼ੇ ਦੇ ਵਿੱਚੋਂ ਦੋ ਪਿਸਤੌਲਾਂ, ਦੋ ਜ਼ਿੰਦਾ ਰੌਂਦ ਤੇ ਦੋ ਮੈਗਜ਼ੀਨ ਬਰਾਮਦ ਹੋਏ ਨੇ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ CIA ਇੰਚਾਰਜ ਫਗਵਾੜਾ ਬਿਸਮਨ ਸਿੰਘ ਸਾਹੀ ਦੀ ਟੀਮ ਪਾਸ਼ਟਾ ਮੋੜ ਤੇ ਮੌਜੂਦ ਸੀ ਤੇ ਉਹਨਾਂ ਨੂੰ ਪ੍ਰਭਜੋਤ ਸਿੰਘ ਉਰਫ ਬਿੱਲਾ, ਪੁੱਤਰ ਪਰਮਜੀਤ ਸਿੰਘ, ਵਾਸੀ ਰਾਮਪੁਰ ਖਲਿਆਣਾ, ਥਾਣਾ ਰਾਵਲਪਿੰਡੀ, ਜ਼ਿਲ੍ਹਾ ਕਪੂਰਥਲਾ ਦੇ ਕੋਲ ਨਜਾਇਜ਼ ਅਸਲਾ ਹੋਣ ਦੀ ਸੂਚਨਾ ਮਿਲਦੀ ਹੈ ਤੇ ਪੁਲਿਸ ਦੇ ਵੱਲੋਂ ਤੁਰੰਤ ਹੀ ਥਾਣਾ ਰਾਵਲਪਿੰਡੀ ਸਾਹਮਣੇ ਨਾਕਾਬੰਦੀ ਕੀਤੀ ਗਈ ਤੇ ਇਸੇ ਦੌਰਾਨ ਇੱਕ ਗੱਡੀ ਜਿਸ ਨੂੰ ਕਿ ਰੁਕਣ ਦਾ ਇਸ਼ਾਰਾ ਕੀਤਾ ਗਿਆ, ਕਾਰ ਚਾਲਕ ਨੇ ਕਾਰ ਰੋਕਣ ਦੀ ਬਜਾਏ ਗੱਡੀ ਹੋਰ ਤੇਜ਼ ਕਰ ਦਿੱਤੀ ਤੇ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਤਾਂ ਮੌਕੇ ਤੋਂ ਉੱਥੇ ਕਾਰ ਭਜਾ ਲਈ ਗਈ ਤੇ ਪੁਲਿਸ ਪਾਰਟੀ ਦੇ ਵੱਲੋਂ ਉਕਤ ਨੌਜਵਾਨ ਦਾ ਪਿੱਛਾ ਕੀਤਾ ਗਿਆ ਤੇ ਉਸ ਨੂੰ ਪਿੰਡ ਲਖਪੁਰ ਦੇ ਬਾਹਰੋਂ ਕਾਬੂ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਹੀ ਉਕਤ ਨੌਜਵਾਨ ਦੀ ਤਲਾਸ਼ੀ ਲਈ ਤਾਂ ਇੱਕ ਪਿਸਤੌਲ 32 ਬੋਰ ਦੀ, ਦੋ ਜ਼ਿੰਦਾ ਰੌਂਦ ਤੇ ਮੈਗਜ਼ੀਨ ਬਰਾਮਦ ਹੋਈ। ਪੁਲਿਸ ਦੇ ਵੱਲੋਂ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਪੁੱਛਗਿੱਛ ਦੇ ਦੌਰਾਨ ਉਕਤ ਮੁਲਜ਼ਮ ਦੀ ਨਿਸ਼ਾਨਦੇਹੀ ਤੇ ਇੱਕ ਹੋਰ ਪਿਸਤੌਲ 32 ਬੋਰ ਦੀ ਤੇ ਇੱਕ ਹੋਰ ਮੈਗਜ਼ੀਨ ਬਰਾਮਦ ਹੋਇਆ। ਐਸਪੀ ਦੇ ਦੱਸਣ ਮੁਤਾਬਕ ਦੋਸ਼ੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ। ਦੋਸ਼ੀ ਦੇ ਖਿਲਾਫ ਪਹਿਲਾਂ ਹੀ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਨੇ ਤੇ ਹੁਣ ਦੋਸ਼ੀ 2 ਦਿਨ ਦੇ ਪੁਲਿਸ ਰਿਮਾਂਡ ਤੇ ਤੇ ਪੁੱਛਗਿੱਛ ਦੌਰਾਨ ਇਸ ਦੇ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਤੇ ਮੈਮ, ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਰੱਖੀ ਗਈ, ਉਹਦੇ ਬਾਰੇ ਜ਼ਰਾ ਦੱਸੋ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਐਕਸ਼ਨ ਲੈ ਰਹੇ ਹੈਗੇ, ਇਸ ਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਇੱਕ ਕਾਰਗੁਜ਼ਾਰੀ ਸਾਡੇ CIA incharge sub inspector Bisman, ਉਹਨਾਂ ਦੀ ਟੀਮ ਨੂੰ ਮਿਲੀ ਹੈ। ਇਹਦੇ ਵਿੱਚ ਹੀ ਇੱਕ ਨਾਕਾ ਲੇ ਕੀਤਾ ਹੋਇਆ ਸੀਗਾ ਇੰਚਾਰਜ ਵੱਲੋਂ ਔਰ ਇੱਕ ਗੱਡੀ ਜਿਹੜੀ ਸੀਗੀ, ਇਨਫੋਰਮਰ ਨੇ ਸਾਨੂੰ ਕਰੈਕਟ ਨੰਬਰ ਦੱਸਿਆ ਵੀ ਇਸ ਗੱਡੀ ਦੇ ਵਿੱਚ ਇੱਕ ਫਲਾਣਾ ਬੰਦਾ ਪ੍ਰਭਜੋਤ, ਜਿਹੜਾ ਸਾਡਾ ਹੁਣ ਅਕਿਊਜ਼ਡ ਹੈਗਾ, ਉਹਦੇ ਕੋਲੇ ਜਿਹੜੇ ਹੈਗੇ ਨੇ ਇਲੀਗਲ ਵੈਪਨ ਹੈ ਤੇ ਜੇ ਰੋਕਿਆ ਜਾਵੇ, ਤਲਾਸ਼ੀ ਲਈ ਜਾਵੇ ਤਾਂ ਇਹ ਮਿਲ ਸਕਦਾ ਹੈ। ਤੇ ਇਸੀ ਇਨਫੋਰਮੇਸ਼ਨ ਦੇ ਉੱਪਰ ਅਸੀਂ ਜਿਹੜਾ ਸਾਡੇ ਨਾਕੇ ਦੇ ਸਬ ਇੰਸਪੈਕਟਰ ਬਿਸਮਨ, ਇਹਨਾਂ ਦੀ ਟੀਮ ਨੇ ਬਹੁਤ ਹੀ ਫੁਰਤੀ ਦੇ ਨਾਲ ਉਹਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ। ਇਹ ਨਾਕਾ ਤੋੜ ਕੇ ਵੀ ਭੱਜੇ ਔਰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ। ਕਾਫੀ ਅੱਧੇ ਘੰਟੇ ਦੀ ਹੌਟ ਚੇਜ਼ ਹੋਈ ਹੈ ਸਾਡੀ ਟੀਮ ਦੀ ਤੇ ਬੜੀ ਦਲੇਰੀ ਨਾਲ ਇਹਨਾਂ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਮੌਕੇ ਤੇ ਇੱਕ ਸਾਨੂੰ 32 ਬੋਰ ਦਾ ਪਿਸਟਲ, ਮੈਗਜ਼ੀਨ ਤੇ ਦੋ ਰੌਂਦ ਮਿਲੇ।
ਇਹਦਾ ਫਿਰ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਇੱਕ ਪਿਸਟਲ ਹੋਰ ਰਿਕਵਰ ਕੀਤਾ ਇਹਦੇ ਡਿਸਕਲੋਜ਼ਰ ਦੇ ਉੱਪਰ, ਉਹ ਵੀ 32 ਬੋਰ ਪਿਸਟਲ ਹੈ ਇੱਕ ਮੈਗਜ਼ੀਨ ਦੇ ਨਾਲ। ਤੋਂ ਇਹ ਜਿਹੜਾ ਮੁਲਜ਼ਮ ਹੈ ਪ੍ਰਭਜੋਤ ਸਿੰਘ ਉਰਫ ਬਿੱਲਾ, ਇਹ ਖਲਿਆਣ ਦਾ ਰਹਿਣ ਵਾਲਾ ਹੈ ਤੇ 26 ਸਾਲ ਦੀ ਉਮਰ ਹੈ ਇਹਦੇ। ਇਸ ਤੋਂ ਪਹਿਲਾਂ ਵੀ ਇਹਦਾ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ। ਇਹਦੇ ਚਾਰ ਪਰਚੇ ਆਲਰੇਡੀ ਇਸ ਤੋਂ ਦਰਜ ਹੈਗੇ ਨੇ। ਇਹਦੇ ਮੁਕੱਦਮਾ ਨੰਬਰ 100/17, 16/22, 196/23, 19/24, ਵੱਖ-ਵੱਖ ਲੜਾਈ ਝਗੜੇ, NDPS ਤੇ ਆਰਮਜ਼ ਐਕਟ ਦੇ ਪਰਚੇ ਇਹਦੇ ਤੇ ਆਲਰੇਡੀ ਪਹਿਲਾਂ ਵੀ ਦਰਜ ਨੇ।
ਅਸਲਾ ਮੈਮ ਕਿੱਥੋਂ ਲੈ ਕੇ ਆ ਰਹੇ, ਪਤਾ ਲੱਗਾ?
ਹਾਂਜੀ, ਇਹਦੀ ਪੁੱਛਗਿੱਛ ਤੋਂ ਜੋ ਪ੍ਰੀਲਿਮਿਨਰੀ ਇਹ ਸਾਨੂੰ ਸਾਹਮਣੇ ਆਇਆ ਕਿ ਇਹਨੂੰ ਕੋਈ ਬੰਦਾ ਦੇ ਗਿਆ ਸੀ ਜਿਹੜਾ ਹੁਣ ਵਿਦੇਸ਼ ਚਲਾ ਗਿਆ ਹੋਇਆ ਹੈ। ਪਰ ਫਿਰ ਵੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹੈਗੇ ਹਾਂ। ਇਹਦੇ ਜਿੰਨੇ ਵੀ ਪੁਰਾਣੇ ਕੇਸ ਫਾਈਲ ਹੈ ਜਾਂ ਜਿਹੜੇ ਹੋਰ ਸਾਨੂੰ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਟੈਕਨੀਕਲ ਤੇ ਹਿਊਮਨ ਇੰਟ ਤੋਂ ਪਤਾ ਲੱਗਦਾ ਪਿਆ, ਉਹਦੇ ਤੇ ਅਸੀਂ ਵੈਰੀਫਿਕੇਸ਼ਨ ਅੱਗੇ ਕਰ ਰਹੇ ਹੈਗੇ ਹਾਂ। ਹੋਰ ਫਰਦਰ ਨੂੰ ਡਿਟੇਲਸ ਜਾ ਕੇ ਜੋ ਵੀ ਇੱਥੋਂ ਇਹਦਾ ਪਿੱਛੇ ਦਾ ਹੈਗਾ ਬੈਕਵਰਡ ਲਿੰਕੇਜ ਉਹ ਪੂਰਾ ਸੀ।
ਘਟਨਾ ਕਿੱਥੇ ਹੋਈ ਜੀ ਇਹ?
ਇਹ ਪਾਂਸ਼ਟਾ ਏਰੀਆ ਦੇ ਵਿੱਚ ਹੋਈ। ਰਾਵਲਪਿੰਡੀ ਥਾਣੇ 'ਚ ਸਾਡਾ ਪਰਚਾ ਰਜਿਸਟਰ ਹੋਇਆ ਜੀ 46/24 under Arms Act 10+ 353 ਦੇ।
ਪ੍ਰਭਜੋਤ ਤੋਂ ਇਲਾਵਾ ਵੀ ਮੈਮ ਕੋਈ ਬੰਦੇ ਹੋਰ ਇਹਦੇ ਵਿੱਚ ਆਪਾਂ ਪਾਏ ਨੇ?
ਹਜੇ ਫਿਲਹਾਲ ਪ੍ਰਭਜੋਤ ਹੈ ਜੀ। ਜੋ ਜੋ ਅੱਗੇ ਇਨਵੈਸਟੀਗੇਸ਼ਨ ਜਾਂਦਾ ਜਾਏਗਾ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ।
ਵਹੀਕਲ ਵਗੈਰਾ ਵੀ ਕੋਈ ਜ਼ਬਤ ਕੀਤਾ ਮੈਂ?
ਹਾਂਜੀ, ਇਹਦੀ ਇੱਕ ਗੱਡੀ ਹੈ ਜੀ, ਗੱਡੀ ਨੰਬਰ PB 10 BN 1755। ਇਹ ਆਲਟੋ ਕਾਰ ਸੀਗੀ ਜਿਹਦੇ ਵਿੱਚ ਇਹ ਸਵਾਰ ਸੀ ਔਰ ਜਿਹੜੀ ਇਹ ਮੌਕੇ ਤੇ ਹੀ ਡੰਪ ਕਰ ਦਿੱਤੀ।
ਹੋਰ ਕਿੱਥੇ ਕਿੱਥੇ ਵਾਰਦਾਤਾਂ ਕੀਤੀ ਹੈ ਤੇ ਕੀਤੀ ਕੋਈ?
ਇਹ ਜੀ ਤੁਹਾਨੂੰ ਯਾਦ ਹੋਣਾ, ਪਿੱਛੇ ਬਰਿਸਤਾ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਸਾਡਾ ਇਹ ਅਕਿਊਜ਼ਡ ਸੀਗਾ, ਜਿਹਦੇ 'ਚ ਇਹਦੀ ਬੇਲ ਹੋ ਗਈ ਸੀਗੀ।
ਹਾਂਜੀ।
ਤੇ ਸਾਡਾ ਜਿਹੜਾ ਇਹ ਕਾਫੀ ਇਹਦੀ ਕੰਪਲੇਂਟ ਸਾਨੂੰ ਆ ਰਹੀਆਂ ਸੀਗੀਆਂ ਕਿ ਇਹ ਏਰੀਆ ਦੇ ਵਿੱਚ ਘੁੰਮ ਰਿਹਾ, ਇਹਦੇ ਕੋਲ ਇਲੀਗਲ ਵੈਪਨ ਹੈਗਾ। ਤੇ ਉਸੇ ਸੰਬੰਧ ਦੇ ਵਿੱਚ ਹੀ ਅਸੀਂ ਆਪਣੀ ਹਿਊਮਨ ਇੰਟ ਲੈ ਰਹੇ ਸੀ ਤੇ ਜਦੋਂ ਸਾਨੂੰ ਕ੍ਰੈਡੀਬਲ ਇਨਪੁਟ ਮਿਲੀ ਤਾਂ ਸਾਡੀ ਟੀਮ ਨੇ ਬਹੁਤ ਅੱਛਾ ਸਵਿਫਟਲੀ ਨਾਲ ਇਹ ਐਕਸ਼ਨ ਲਿਆ ਹੈਗਾ ਤੇ ਇੱਕ ਅੱਛੀ ਰਿਕਵਰੀ ਔਰ ਇੱਕ ਮਾੜਾ ਬੰਦਾ ਇਹ ਇਹਨਾਂ ਨੇ ਰਾਉਂਡ ਅਪ।
ਠੀਕ ਹੈ।
ਧੰਨਵਾਦ।